ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਬਲੌਗ ਥੋੜ੍ਹਾ ਥੋੜ੍ਹੇ ਕਲਿੱਪ ਕਰਕੇ ਪੂਰਾ ਕਰਤਿਆ ਜੀ। ਤੇ ਪੌਦ ਦਾ ਹੀ ਆ ਸਾਰਾ, ਬੀਜਣ ਤੋਂ ਲੈ ਕੇ ਰੇਈ ਮਾਰਨ ਲੱਗ ਗਈ ਆਪਣੀ। ਬਸ ਹੁਣ ਇੱਕ ਦਿਨ ਤੱਕ ਜੀਰੋ ਲਾਣੀ, 2-4 ਦਿਨ ਤੱਕ। ਸਾਰਾ ਪੌਦ ਦਾ ਹੀ ਬਲੌਗ ਆ, ਦੇਖਿਓ। ਤੇ ਇੱਕ ਵਿੱਚ ਗਰੀਸ ਗਨ ਵੀ ਲਿਆਂਦੀ ਆਪਾਂ ਨੇ, ਗਰੀਸ ਗਨ 5 ਕਿਲੋ ਵਾਲੀ, ਉਹ ਵੀ ਦੇਖ ਲਿਓ ਤੇ ਦੱਸਿਓ ਰਿਵਿਊ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਕਿਆਰੇ ਬਣਾਏ ਆ ਜੀ ਬੀਜ ਨੂੰ, ਹੁਣ ਬੀਜ ਬੀਜਾਂਗੇ। ਬਾਬਾ ਜੀ ਦੀ ਕਿਰਪਾ ਨਾਲ ਅੱਜ ਬੀਜ ਬੀਜ ਦਾਂਗੇ। ਇੱਕ ਮੋਟਰ ਉਹ ਆ ਦੇਖ ਸਾਡੀ, ਇੱਕ ਮੋਟਰ ਇਹ ਆ ਸਾਡੀ। ਲੋ ਜੀ, ਬੀਜ ਬੀਜਿਆ ਕੱਲ੍ਹ, ਪਾਣੀ ਲਾ ਰਹੇ ਅੱਜ।
ਮੈਂ ਥੋੜਾ 26 ਦਾ ਬੀਜ ਹੋ ਜਾਊਗਾ, ਮੈਂ ਚਾਰ ਥੈਲੇ ਬੀਜ ਹੋ ਜਾਣੀ ਹੈ ਬਸ।
26 ਬੀਜਣਾ ਸਾਰਾ।
ਹੈਂ?
ਅੱਗ ਲਾਈ ਦੀ ਪਰ ਅੱਗ ਨਾ ਸਾਰਾ ਉਹ ਜਾਲ ਤੇ ਸਫਾਈ, ਸਾਰਾ ਅੰਬ ਜਾਲ ਤੇ ਸਾਡਾ। ਇਹ ਨਾ ਅੱਗ ਲੱਗੀ ਜਦ ਸਾਰਾ ਅੰਬ ਜਲ ਗਿਆ।
ਟਰਾਂਸਫਾਰਮ ਦੂਆ ਤੇਲ ਹੈ, ਨਹੀਂ ਤਾਂ ਪੈਟਰੋਲ ਅੱਗ ਲੱਗ ਜਾਵੇ।
ਪੈਟਰੋਲ ਥੋੜ੍ਹੀ ਹੁੰਦਾ ਟਰਾਂਸਫਾਰਮ।
ਕਿਆ ਪਤਾ ਹੁਣ ਗਾਹਾਂ ਦਾ ਤਕਨੀਕੀ ਬਾਅਦ ਨਹੀਂ ਲੋਕ ਪੈਟਰੋਲ ਵਾਲੇ ਆਉਣ ਲੱਗ ਪਏ।
ਲੈ। ਲੋ ਜੀ, ਅੱਜ ਹੋਰ ਬੀਜ ਤੇ ਆਪਾਂ ਨੇ ਬੀਜ। ਐਨ ਵਧੀਆ, ਪਰਲਾ ਤਾਂ ਵਧੀਆ ਜੰਮਿਆ ਆ ਆਪਣਾ, ਐਨ ਇੱਕ ਨੰਬਰ ਜੰਮਿਆ ਆ ਪਰਲਾ ਤਾਂ।
ਉਹ ਲਾਗ ਅੱਗ ਲੱਗ ਗਈ ਤੀ ਜਦ ਪਹਿਲਾਂ, ਸਾਰੇ ਅੰਬ ਫੂਕ ਗਏ ਸਾਡੇ, ਪਰਾਂ ਦੇ ਸਾਰੇ ਦਰਖਤ ਫੂਕ ਗਏ। ਦੇਖੋ, ਅੱਗ ਨਾਲ ਸਾਰੇ ਦਰਖਤ ਲੂਸ ਤੇ ਅੰਬ ਵੀ ਵਿਚਾਰਾ ਸਾਰਾ, ਪਰਲਾ ਅੰਬ ਤਾਂ ਸਾਰਾ ਲੂਸ ਹੋ ਗਿਆ। ਸਾਰੀ ਬਗੀਚੀ ਇੰਨੇ ਫੁੱਲ ਤੇ ਸਭ ਜਲ ਗਏ ਵਿਚਾਰੇ। ਬੀਜ ਤਾਂ ਆਪਣਾ ਹਰਿਆਈ ਮਾਰਨ ਲੱਗ ਗਿਆ। ਸਵੇਰੀ ਤਾਂ ਹਰਿਆਈ ਮਾਰ ਰਿਹਾ ਤਾ ਨਾ, ਸਵੇਰੀ ਤਾਂ ਹਰਿਆਈ ਮਾਰ ਰਿਹਾ ਤਾ।
ਪਾਣੀ ਦਾ ਭਰਿਆ ਵਾ, ਤਾਂ ਕਰਕੇ ਡੁੱਬਿਆ ਵਾ।
ਆ ਬਚ ਗਏ ਵੀ, ਇੱਧਰ ਫੁੱਲ ਬਚ ਗਏ ਤੇ।
ਇਹ ਜਲ ਜੂਗੇ ਧੁੱਪਾਂ ਨੂੰ।
ਊਂ ਜੰਮ ਤਾਂ ਸਾਰਾ ਗਿਆ। ਲੋ ਜੀ, ਬੀਜ ਆਪਣਾ ਚਰੀ ਮੈਂ ਪਾਉਂਗਾ ਜਰੇ, ਡੈਡੀ ਲਿਆਏ ਜਰੇ ਬੀਜ। ਇਹ ਐਵੇਂ ਦਾ ਹੋ ਗਿਆ, ਇੰਨੇ ਹਰਿਆਈ ਮਾਰ ਰਿਹਾ। 5-7 ਦਿਨ, 5 ਕੁ ਦਿਨ ਦਾ ਇਹ। ਇਹ ਕੱਲ੍ਹ ਬੀਜਿਆ ਤਾ। ਆ ਲੋ ਜੀ, ਆ ਲਿਆਂਦਾ ਏਅਰ ਫਿਲਟਰ। ਉਸ ਦਿਨ ਉਹ ਛੋਟਾ ਰਹਿ ਗਿਆ ਸੀਗਾ, ਬਦਲ ਕੇ ਲੈ ਕੇ ਆਂਦਾ ਇਹ ਹੁਣ। ਬੜਾ ਲਿਆਂਦਾ ਛੋਟਾ, ਆਪਣਾ ਟਰੈਕਟਰ ਦਾ ਬੜਾ ਲੱਗਿਆ ਹੋਇਆ ਨਾ ਏਅਰ ਕਲੀਨਰ। ਤੇ ਇੱਕ ਆਹ ਲਿਆਂਦੀ 3 ਕਿਲੋ ਓਰੀਜਨਲ ਮੈਕ ਦੀ ਗਰੀਸ, ਮੈਕ ਕੰਪਨੀ ਦੀ 3 ਕਿਲੋ ਓਰੀਜਨਲ ਗਰੀਸ ਲਿਆਂਦੀ। ਗਰੀਸ ਗਨ ਵਾਲਾ ਵੀ ਜੋੜ ਵੜਤਿਆ, 5 ਕਿਲੋ ਵਾਲੀ ਗਰੀਸ ਗਨ ਲਿਆਂਦੀ, 5 ਕਿਲੋ ਵਾਲੀ ਵਧੀਆ ਗਰੀਸ ਗਨ ਲੈ ਕੇ ਆਂਦੀ ਆਪਣੀ। ਖੋਲ੍ਹ ਕੇ ਦਿਖਾਵਾਂ ਤੁਹਾਨੂੰ। ਕਿਆ ਹੋ ਗਿਆ? ਗਰੀਸ ਗਨ ਹੈ ਇਹ। ਇਹਦਾ ਸਮਾਨ ਆ, ਥੈਲਾ ਛੱਲਾ ਸਾਰਾ। ਇਹ ਲਿਆਂਦੀ ਗਰੀਸ ਗਨ ਘੜੀ ਘੜੀ ਤੇ ਲਿਫਾਫੇ 'ਚ ਕੱਢ ਕੇ ਫੇਰ ਦਿਖਾਣਾ। ਆਹ ਇਹ ਪੈਪ ਹੈ ਜੀ, ਇਹਦਾ ਹੈਂਡਲ ਲਾਉਂਗਾ। ਆਹ ਗਰੀਸ ਗਨ, ਇਹਦਾ ਐਂ ਖੋਲ੍ਹ ਕੇ ਗਰੀਸ ਪਾਣਾ ਇਹ 'ਚ। ਇਹ ਹੈ ਜੁਗਾੜ ਇਹਦੇ ਵਿੱਚ, ਇਹ ਹੈ ਜੁਗਾੜ।
ਆ ਪਾ ਕੇ ਗਰੀਸ ਹੈ ਜੀ, 3 ਕਿਲੋ ਹੀ ਪਾ ਦੇਣੀ, ਭਰ ਦੇਣੀ ਇੱਕ ਵਾਰ ਵਾਰ ਤੇ ਕੰਮ ਪੱਕਾ ਕਰ ਦੇਣਾ। ਲੋ ਜੀ, ਰਾਤ ਨੂੰ ਲਾਈਟ ਫਾਲਟ ਪੈ ਗਿਆ, ਆ ਨਹੀਂ ਰਹੀ ਤੀ। ਤੇ ਰਾਤ ਨੂੰ ਜਨਰੇਟਰ ਲਾ ਕੇ ਪੌਦ ਦਾ ਪਾਣੀ ਭਰ ਰਹੇ ਆ ਜਨਰੇਟਰ ਲਾ ਕੇ। ਜਨਰੇਟਰ ਲਾਇਆ ਰਾਤ ਨੂੰ, ਕਿਆ ਕਰੀਏ ਜ਼ਿਮੀਂਦਾਰ, ਸਾਰੇ ਜ਼ਿਮੀਂਦਾਰ ਕਿਆ ਕਰੇ। ਰਾਤ ਨੂੰ ਪੌਦ ਭਰ ਰਹੇ ਆ ਬਾਈ, ਜਨਰੇਟਰ ਲਿਆਂਦਾ, ਜਨਰੇਟਰ ਲਾ ਕੇ ਪੌਦ ਭਰ ਰਹੇ। 2-3 ਦਿਨ ਹੋ ਗਏ ਤੇ ਪੌਦ ਹੋ ਗਈ ਸੀ ਖਰਾਬ। ਬਾਕੀ ਦੇਖਦੇ ਕਿਆ ਬਣਦਾ। ਹਲੇ ਤਾਂ ਲਾਈਟ ਮਾ ਫਰਕ ਰਹੂਗਾ ਹਨਾ ਜੀ?
ਹਾਂਜੀ।
ਮੈਂ ਲਾਈਟ ਮਾ ਫਰਕ, ਫਾਲਟ।
ਕਿਸ ਤਰ੍ਹਾਂ?
ਮੈਂ ਲਾਈਟ ਮਾ ਤਾਂ ਹਲੇ 2-3 ਦਿਨ ਫਾਲਟ ਰਹੂਗਾ।
ਹਾਂ, 2 ਦਿਨ, 2 ਦਿਨ ਨਹੀਂ ਚੱਲਦੀ ਹਲੇ।
2-3 ਦਿਨ ਨਹੀਂ ਚੱਲਦੀ ਨੀ। ਖੰਭੇ ਟੁੱਟ ਗਏ ਨਾ।
ਹਾਂ।
ਖੰਭਿਆਂ ਦਾ ਚੱਕਰ ਪੈ ਗਿਆ।
ਇੰਨਾ ਕੁ ਹੋ ਸਕਦਾ ਵੀ ਸ਼ਾਇਦ ਵੀ ਜਿਹੜਾ ਸਾਫ਼ ਜਿਹਾ ਵੀ ਉਹ ਖੈਰ ਚਲਾ ਦੇਣਾ ਅੱਧਾ।
ਸਾਡੇ ਵਾਲਾ ਇੱਧਰ, ਇੱਧਰ।
ਹਾਂ, ਇਹ ਹੋ ਸਕਦਾ, ਇੱਧਰ ਲਾਈਨ ਨਹੀਂ।
ਉਹ ਐਂ ਤਾਂ ਕੱਟ ਤਾਂ ਹੈਗਾ ਉੱਥੇ ਲਾਈਨ ਦਾ।
ਹੈਂ?
ਉੱਥੇ ਲਾਈਨ ਦਾ ਕੱਟ ਤਾਂ ਹੈਗਾ।
ਆਹੋ, ਹੋਊਗਾ ਕੱਟ ਤਾਂ ਕੋਈ।
ਹਾਂ, ਕੱਟ ਹੈਗਾ ਉੱਥੇ ਉਹਦੇ ਖੇਤ ਮਾ।
ਬਸ ਫਿਰ।
ਜਿਹਦਾ ਤੁਸੀਂ ਉੱਧਰ ਗਏ ਤੇ ਨਾ ਬੀਜ ਭਰਨ, ਉਹਦੇ ਖੇਤ ਮਾ ਹੀ ਆ ਕੱਟ, ਲਾਈਨ ਕੱਟ।
ਹਾਂ, ਹਾਂ, ਹਾਂ। ਉਹ ਤਾਂ ਟੁੱਟਿਆ ਵਾ ਕਹਿੰਦਾ।
ਟੁੱਟਿਆ?
ਉਹ ਵੀ ਟੁੱਟਿਆ ਵਾ ਕੱਟ।
ਕੱਟ?
ਹਾਂ।
ਫੇਰ ਤਾਂ ਨਹੀਂ, ਹਾਂ, ਨਹੀਂ, ਔਖਾ ਕੰਮ।
ਉਹ ਵੀ ਟੁੱਟਿਆ ਵਾ।
ਫੇਰ ਕਿਆ ਦੁਬਾਰਾ ਲੱਗੂਗਾ ਗੇੜਾ ਇੱਕ ਹੋਰ?
ਉਹਦੇ ਨਾਲ ਚਾਰ ਪੰਜ।
ਜੇ ਦੋ, ਹਾਂ।
ਨਹੀਂ, ਨਹੀਂ। ਹੋ ਜਾਣਾ।
2 ਕੁ ਦਿਨ ਤੱਕ ਤਾਂ ਹੋ ਜਾਊਗਾ ਠੀਕ।
4 ਦਿਨ ਤਾਂ ਬਹੁਤ ਨਾ ਯਾਰ, ਕੱਢ ਦੇਣੇ ਆ।
ਹੁਣ ਪਾਣੀ ਲੱਗਦਾ ਨਹੀਂ?
ਹਾਂ। ਬਾਬਾ, ਹੁਣ ਤਾਂ ਲਾ ਕੇ ਹੁਣ ਤਾਂ 5-4 ਦਿਨ ਸੁੱਕਦਾ ਸਾਲਾ, ਉਹਦਾ ਛੌਰਾ ਰਹਿੰਦਾ ਅੰਬਾਂ ਦਾ।
4 ਦਿਨ।
ਤਾਂ ਉਹ ਵੀ ਆ ਸਾਲਾ, ਬੱਦਲ ਕਰਕੇ
ਬੱਦਲ ਕਰਕੇ, ਹਾਂ। ਕਿਆ ਕਰਿਆ ਨਹੀਂ ਬੰਦਾ। ਲਓ ਜੀ, ਅੱਜ ਮਿੱਟੀ ਦੀ ਟਰਾਲੀ ਵੀ ਭਰਾਣੀ ਆ ਇੱਕ, ਫਰਸ਼ ਪਾਉਣਾ। ਤੇ ਅੱਜ ਬੀਜ ਰਹੇ ਆ 26 ਦਾ ਬੀਜ, 026। ਲਾਈਟ ਆ ਗਈ ਸੀ ਕੱਲ੍ਹ। ਆ ਪਏ ਜੀ ਵਿਹਲੇ ਆਰਾਮ ਤੇ। ਪਾਣੀ ਪੂਣੀ ਲਾਣਾ ਨਹੀਂ ਲਾਣਾ ਪੌਦ ਨੂੰ?
ਲਾਈਟ ਤਾਂ ਛੱਡਦੇ ਨਹੀਂ।
ਹੈਂ?
ਲਾਈਟ ਤਾਂ ਛੱਡਦੇ ਨਹੀਂ, ਵੀ ਇਹਨੂੰ ਪਾਣੀ ਲਾਣੀ ਤਾਂ ਲਾਈਟ ਨਹੀਂ।
ਲਾਈਟ ਨਹੀਂ ਛੱਡਦੇ। ਲੋ ਜੀ, ਪੌਦ ਆਪਣੀ ਹੋ ਗਈ। ਉਹ ਪਰਲੀ ਬਹੁਤ ਥੋੜ੍ਹੀ ਜਿਹੀ ਹਵਾ ਚੱਲ ਗਈ ਸੀ ਤਾਂ ਇਸ ਤਰ੍ਹਾਂ ਹੋ ਗਈ। ਬਾਕੀ ਵਧੀਆ ਜੰਮ ਗਈ ਪੌਦ ਐਨ। ਉਹ ਪਰੇ 26 ਆ, ਇਹ ਵੀ 26 ਹੋ ਵੈਸੇ।
ਐਗਰੀ ਜ਼ੋਨ ਦਾ ਚੱਲਦਾ, ਕੰਪਿਊਟਰ ਕਰਾ। ਉਹ ਪਰ JCB ਚਲਾਈ ਵੀ ਕਿਸੇ ਨੇ। ਲਗੇ ਵੇ ਜ਼ਿਮੀਂਦਾਰ ਵਿਚਾਰੇ ਮਾਰੋ ਮਾਰ। ਪਾਈਏ ਡੋਲਾ ਡੋਲਾ ਅਸੀਂ ਵੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਬੀਜ ਆ ਜੀ ਆਪਣਾ ਅੱਜ। ਅੱਜ ਦੀ ਕੰਡੀਸ਼ਨ ਆ ਆਪਣੇ ਬੀਜ ਦੀ, ਐਡਾ ਬੜਾ ਹੋ ਗਿਆ। ਅੱਜ ਤਰੀਕ ਹੈਗੀ ਆਪਣੀ 2 ਜੂਨ ਹੋ ਗਈ ਅੱਜ। 2 ਜੂਨ ਅੱਜ, ਸੋਮਵਾਰ ਵਾਲਾ ਦਿਨ, 2 ਜੂਨ। ਅੱਜ ਇਹ ਪੂਰਾ ਕਰ ਦੂੰਗਾ, ਬਲੌਗ ਪਾ ਦੂੰਗਾ। ਬੀਜ ਦੇ ਤੇ ਕਿਆਰੀਆਂ ਤਿਆਰ ਕਰਦੇ ਤੇ ਤੱਕ ਦਾ ਬਲੌਗ ਹੈ ਇਹ। ਜਦੋਂ ਤਿਆਰ ਕੀਤਾ ਸੀਗਾ ਉਦੋਂ ਸਾਰੇ ਹੀ ਥੋੜ੍ਹੇ ਥੋੜ੍ਹੇ ਕਲਿੱਪ ਐਡ ਕਰੇ ਹੋਏ, ਸਾਰੇ ਹੀ ਪਾ ਦੂੰਗਾ। 26 ਵੀ ਆਪਣਾ ਹੋ ਗਿਆ। ਬੀਜ ਤਾਂ ਬਹੁਤ ਹੈ ਡੈਡੀ।
ਪਾੜੇ ਦਾ ਕਿੱਥੇ ਮੁੱਕਦਾ ਬੀਜ ਬਥੇਰਾ।
ਮੈਂ ਕਿਹਾ ਬੀਜ ਤਾਂ ਪਰਲੇ ਨਾਲੋਂ ਜ਼ਿਆਦਾ ਨਹੀਂ ਬੀਜ ਲਿਆ ਹੈ?
ਕਿੱਥੇ ਜ਼ਿਆਦਾ ਹੈ?
ਜ਼ਿਆਦਾ। ਹਾਂ।
ਲੈ ਲੈ ਕਿਸੇ ਦਾ ਕਿੱਲਾ, ਉਹਦਾ ਜਵਾਬ ਤਾਂ ਲਾ ਦੇ।
ਲੈ। ਸੰਘਣਾ ਲਵਾ ਦੂੰਗੇ। ਇਹ ਸਾਡੀ ਮੋਟਰ। ਅੱਜ ਪਾ ਦੂੰਗਾ ਜੀ ਬਲੌਗ ਸਾਰਾ, ਛੋਟਾ ਛੋਟਾ ਕਲਿੱਪ ਕੱਟੇ ਹੋਏ ਆ। ਹੋਰ ਤਾਂ ਕੁਛ ਹੁੰਦਾ ਨਹੀਂ, ਬਾਕੀ ਡਿਊਟੀ ਡਾਟੀ ਜਾਂਦੇ ਅਸੀਂ। ਅੱਜ ਡੋਲਾਂ ਡਾਲਾਂ ਦਾ ਸਵਾਰਿਆ ਤਾਂ ਕੁਛ ਉਹ ਤਾਂ ਹੋਰ ਤਾਂ ਬਸ ਆਈਂ ਆ, ਕੰਮ ਕਾਰ ਚੱਲੀ ਜਾਂਦਾ ਥੋੜ੍ਹਾ ਥੋੜ੍ਹਾ। ਐਕਟਿਵਾ ਸਿਖਾ ਰਿਹਾ ਮੁੰਡਾ। ਇਹ ਪਿੰਡ ਦੀਆਂ ਵਿਹਲੀਆਂ ਨੇ ਇੱਥੇ। ਇਹ ਵਿਚਾਰਾ ਥੱਕ ਜਾਂਦੀਆਂ ਵਿਚਾਰੀਆਂ ਕੰਮ ਕਾਰ ਕਰਕੇ, ਉਰੇ ਆ ਜਾਂਦੀਆਂ, ਬੈਠ ਜਾਂਦੀਆਂ ਆਰਾਮ ਤੇ। ਹੈਂ?
ਹਵਾ ਖਰਾਬ ਕਰੀ ਜੀ ਰੇ, ਸੀਮਿੰਟ ਨਾਲ ਰਲਾ ਕੇ ਬੀਜ ਕੇ ਰੱਖਿਆ ਹੈ, ਕਾਲਾ ਕਰਿਆ ਹੋਇਆ।
ਸੀਮਿੰਟ ਨਾਲ। ਆਹ ਜਿਹੜਾ ਇਕੱਠਾ ਹੋ ਗਿਆ, ਦੇਖ ਵੀ ਕਿਸ ਤਰ੍ਹਾਂ ਦਿਹਾੜੀਆਂ ਬਣ ਗਈਆਂ ਇਹ। ਹੈਂ, ਆਪਣੀ ਗਲਤੀ ਨਾ ਮੰਨੀਂ।
ਆਇਆ ਤਾਂ ਝੱਖੜ ਹੈ, ਆਇਆ ਤਾਂ ਤੂਫਾਨ ਹੈ।
ਆ ਕਿਆ ਪਾਣ ਲੱਗ ਗਏ ਹੁਣ ਇਹ ਚ?
ਇਹਨੂੰ ਤਾਂ ਹਰੇ ਪਾਉਣਾ ਇਹਦੇ ਮਾਂ।
ਇੰਨੇ ਇੰਨੇ ਕੁ ਜੇ ਪਰੋਲੀ। ਉਹ ਨੋਨੂ ਉਰਾ। ਕਿਆ ਜੀਰੀ ਲਾ ਰਹੇ ਤੁਸੀਂ? ਹਾਂ। ਉਹ ਬਿੱਲੀ ਕਿੱਥੇ ਗਿਆ ਵਾ? ਹੇਮਕੁੰਟ ਸਾਹਿਬ ਗਿਆ ਵਾ।
ਹਾਂ।
ਕਿਆ ਕਰ ਰਹੇ ਮੋਟਰ ਵਾ?
ਕੌਣ?
ਤੁਸੀਂ।
ਉਹ ਯਾਰ, ਉਹ ਟਿੰਨਾ ਨਹੀਂ ਉੜ ਗਈ ਸੀ, ਉਹ ਪਲਾਸਟਰ ਦਾ ਲਾ ਰਿਹਾ ਤਾ।
ਚਾਚਾ ਆਪੇ ਲੱਗਿਆ ਪਤਾ ਹੈ।
ਕਰਦਾ ਵੀਡੀਓ, ਡੈਡੀ ਡਿਊਟੀ ਤੇ ਗਿਆ ਤਾ।
ਡੈਡੀ ਤੇ ਤੇਰਾ ਮੈਂ ਡੈਡੀ ਦੇਖਿਆ ਤਾਂ ਵੀਡੀਓ ਪਾਈ ਵੀ ਤਾਂ ਹੈ ਤੀ। ਆਪੇ ਲੱਗਿਆ ਵਾ, ਰੀਸ ਕਰਦਾ ਮੇਰੇ ਡੈਡੀ ਦੀ, ਪਰ ਹੁੰਦੀ ਨਹੀਂ।
ਲੱਗਿਆ ਵਾ ਵੀਡੀਓ ਬਣਾਣੇ ਪਰ।
ਆਏਂ ਨਾ ਕਰ, ਆਏਂ ਨਾ ਗੰਦ ਪਾ ਵੀਡੀਓ ਮਾ ਯਾਰ। ਹੈਂ? ਤੂੰ ਆਏਂ ਦੱਸ ਵੀ ਹੁਣ ਉਧਰ ਕਿਆ ਪਾਣੀ ਕਿੱਧਰ ਕਿਆ ਲਾਇਆ ਵਾ ਤਾਂ ਪਾਣੀ ਕਿੱਥੇ ਲਾ ਰਿਹਾ?
ਉਹ ਯਾਰ ਉਧਰ ਲਾ ਰਿਹਾ ਤਰੀ ਨੂੰ ਅੱਧ ਵਿਚਾਲਾ।
ਉਰਾ ਵੀ ਲਾਇਆ ਵਾ ਤਾਂ ਨਾਲੇ ਵੀਡੀਓ ਪਾਈ ਵੀ ਤੀ ਤਾਂ ਪਾਈਪਾਂ ਜੀਆਂ ਦੀ। ਉਰਾ ਮੋਟਰ ਪਾਣੀ ਕੱਢ ਰਹੀ ਆ? ਨਹੀਂ, ਸਹੀ ਦੱਸ, ਸੀਰੀਅਸ।
ਨਾ ਚੱਲ ਰਿਹਾ।
ਪਾਣੀ ਆ ਰਿਹਾ ਹਲੇ?
500 ਵਾਲਾ ਆ ਰਿਹਾ।
500 ਵਾਲਾ ਤਾਂ ਕਰਾ ਰਹੇ ਬੋਰ?
ਨਾ ਨਾ, ਉਹੀ 500 ਵਾਲਾ ਹੀ ਚੱਲ ਰਿਹਾ, 300 ਵਾਲਾ ਹੀ, 500।
ਉਹ ਚ ਮੈਂ ਕਿਹਾ ਕਰਾ ਲਓ, ਬੋਰ ਕਰਾ ਲਓ।
ਉਹ ਨਹੀਂ ਕਰਾਵਾਂਗੇ।
ਲੈ, ਕਦ ਕਰਾਵਾਂਗੇ? ਸਦੀ ਪਲਟੇ ਤੇ।
ਅਜੇ ਟਾਈਮ ਨਹੀਂ ਆਇਆ।
ਲੈ, ਟਾਈਮ ਤਾਂ ਤੁਸੀਂ ਆਪ ਲਿਆਣਾ, ਪੈਸੇ ਨਹੀਂ ਲੈ ਕੱਢ ਕੇ ਰਾਜੀ।
ਆਹੋ।
ਕਰਾ ਲਓ।
ਰਾਜੀ ਆ।
ਲੈ, ਕਰਾ ਲਓ, ਕਿੱਥੋਂ ਲੈ ਜਾਣੇ ਪੈਸੇ?
ਤੇਲ ਫੂਕ ਕੇ ਗਿਆ ਟਰੈਕਟਰ ਦਾ, ਬਾਹਰ ਤਾਂ ਲੱਗਿਆ ਨਹੀਂ ਕਿੱਧਰ ਹੀ ਦੇ ਵੀ ਕਿੱਥੇ ਦੇ ਬਾਹਰ।
ਐਂ ਤਾਂ ਬਾਹਿਆ ਹੋਇਆ ਯਾਰ, ਐਂ ਕਾਹਤੇ ਕਰ ਰਿਹਾ?
ਫੂਕਾ ਤਾਂ ਘਰਾਂ ਵੜ ਗਿਆ।
ਐਂ ਨਾ ਕਹਿ ਤੂੰ।
ਆ ਕਿੱਥੇ ਕਿੱਥੇ ਬਾਹਿਆ, ਉਹ ਜ਼ੋਰ ਲਾਇਆ ਵਾ।
ਤੈਨੂੰ ਦਿਖ ਨਹੀਂ ਰਿਹਾ?
ਵਰਗਾ ਟਰੈਕਟਰ ਆ।